ਇਲੈਕਟ੍ਰਿਸਿਟੀ, ਐਨਰਜੀ ਅੱਜ ਦੀ ਡੇਟ ਦੇ ਵਿੱਚ ਬਹੁਤ ਇੰਪੋਰਟੈਂਟ ਆ। ਜਿੱਥੇ ਦਿਮਾਗ ਦੇ ਵਿੱਚ, ਗਰਾਊਂਡ ਦੇ ਵਿੱਚ, ਸਰੀਰਾਂ ਦੇ ਵਿੱਚ ਬਹੁਤ ਸਾਰੀ ਐਨਰਜੀ ਆ, ਤਾਂ ਇਹ ਫੂਡ ਬਣਾਉਣ ਵਾਸਤੇ, ਰਾਤ ਨੂੰ ਇੱਥੇ ਪੂਰੀ ਰੋਸ਼ਨੀ ਰੱਖਣ ਵਾਸਤੇ ਇਲੈਕਟ੍ਰਿਸਿਟੀ ਬਹੁਤ ਜ਼ਿਆਦਾ ਜ਼ਰੂਰੀ ਹੈਗੀ। ਔਰ ਇਲੈਕਟ੍ਰਿਸਿਟੀ ਐਸਪੀ ਇਲੈਕਟ੍ਰੀਕਲਸ, ਸੋ ਇਹ ਜਿਹੜੇ ਸਾਡੇ ਭਾਜੀ ਨੇ ਨਾ, ਸ਼ੀਤਲ ਭਾਜੀ, ਇਹਨਾਂ ਦਾ ਨਾਮ ਸ਼ੀਤਲ ਆ ਤੇ ਉਹਦਾ ਇਹ ਐਨਰਜੀ ਦਿੰਦੇ ਨੇ ਕਰੰਟ ਵਾਲੀ ਤੇ ਗਰਮੀ ਪੈਦਾ ਕਰਦੇ ਨੇ ਸੋ ਸਰਦੀਆਂ ਦੇ ਵਿੱਚ। ਸੋ ਇਹਨਾਂ ਦੇ ਕੋਲ ਸਾਰਾ ਪ੍ਰਬੰਧ ਹੈ ਇੱਥੋਂ ਦਾ, ਸਾਰੀ ਲੁੱਕ ਆਫਟਰ ਕਰ ਰਹੇ ਨੇ, ਮੋਸਟ ਆਫ ਵਲੰਟੀਅਰ ਵੀ ਵਰਕ ਕਰ ਰਹੇ ਨੇ। ਮੈਂ ਇਹਨਾਂ ਨਾਲ ਗੱਲਬਾਤ ਕਰਨੀ ਚਾਹੂੰਗਾ। ਜੀ ਭਾਜੀ, ਕਿਦਾਂ ਦਾ ਐਕਸਪੀਰੀਅੰਸ ਚੱਲ ਰਿਹਾ ਔਰ ਕਿੱਦਾਂ ਲੁੱਕ ਫਾਰਵਰਡ ਕਰ ਰਹੇ ਹੋ ਤੁਸੀਂ ਅਗਲੇ ਤਿੰਨ ਦਿਨਾਂ ਵਾਸਤੇ?
ਅਸੀਂ ਆਪਣੇ ਵੱਲੋਂ ਪੂਰਾ ਜ਼ੋਰ ਲੱਗਿਆ ਹੋਇਆ ਹੈਗਾ, ਜੋ ਵੀ ਜਿੰਨਾ ਆਪਣੇ ਵੱਲੋਂ ਵੱਧ ਤੋਂ ਵੱਧ ਕੋਸ਼ਿਸ਼ ਕਰ ਰਹੇ ਹਾਂ। ਮੇਰਾ ਟੀਮ ਪੂਰੀ ਸਾਥ ਦੇ ਰਹੀ ਹੈ ਤੇ ਬਾਕੀ ਵੀ ਸਹਿਯੋਗ ਪੂਰਾ ਹੈ। ਬਾਕੀ ਬਾਬੇ ਦੇ ਉੱਪਰ ਹੈ, ਕੀ ਕਹਿੰਦਾ ਬਾਬਾ।
ਹੁਣ ਤੱਕ ਕਿੰਨੇ ਕੁ ਫਾਲਟ ਆਏ ਨੇ ਜਿਹੜੇ ਤੁਸੀਂ ਰਿਕਵਰ ਕੀਤੇ ਨੇ, ਜਾਂ ਬਿਜਲੀ ਤੁਹਾਡੇ ਤੋਂ ਡਰਦੀ ਫਾਲਟ ਹੀ ਨਹੀਂ ਹੋ ਰਹੀ?
ਡਰਦੀ ਫਾਲਟ ਹੀ ਨਹੀਂ ਹੋ ਰਹੀ, ਇਹ ਕਿਹਾ ਜਾ ਸਕਦਾ ਕਿ ਬਟ ਬਾਕੀ ਸਭ ਠੀਕ ਹੈ ਇਸ ਵਕਤ, ਸਭ ਠੀਕ ਚੱਲ ਰਿਹਾ, ਨੋ ਪ੍ਰੋਬਲਮ, ਕੋਈ ਫਾਲਟ ਨਹੀਂ ਆਇਆ।
ਜਿਹੜੀ ਪਬਲਿਕ ਆ ਨਾ, ਉਹ ਕਈ ਵਾਰੀ ਗਲਤੀ ਕਰ ਬਹਿੰਦੀ ਆ, ਉਦੋਂ ਹੀ ਸਵਿਚ ਆਫ ਕਰ ਦਿੰਦੀ ਆ ਜਾਂ ਕਿਤੇ ਪਲੱਗ ਗਲਤੀ ਦੀ ਥਾਂ ਆਫ ਔਨ ਕਰ ਲੈਂਦੀ ਆ। ਐਦਾਂ ਦੇ ਇਨਸੀਡੈਂਟ ਹੁੰਦੇ ਨੇ ਐਦਾਂ ਦੇ ਇਵੈਂਟਸ ਦੇ ਵਿੱਚ?
ਹੁੰਦੇ ਨੇ, ਬਟ ਜੇ ਤੁਸੀਂ ਅਲਰਟ ਰਹੋ, ਤੁਸੀਂ ਰੈਗੂਲਰ ਚੈੱਕਸ ਰੱਖੋ, ਤਾਂ ਅਵੋਇਡ ਕਰ ਸਕਦੇ ਹੋ ਤੁਸੀਂ ਇਹ ਚੀਜ਼ਾਂ ਨੂੰ।
ਹੈਜ਼ਰਡ ਦੇ ਤੌਰ ਤੇ ਅਸੀਂ ਇਲੈਕਟ੍ਰਿਸਿਟੀ ਨੂੰ ਦੇਖਦੇ ਆ ਇਸ ਨੂੰ, ਤੇ ਇਦਾਂ ਦੇ ਇਵੈਂਟਸ ਦੇ ਵਿੱਚ ਤੁਸੀਂ ਬਹੁਤ ਸਾਰੇ events, because I know you from long time, big events ਦੇ ਵਿੱਚ ਤੁਸੀਂ ਵਰਕ ਕੀਤਾ, ਜਦੋਂ ਪਬਲਿਕ ਅਨਅਵੇਅਰਲੀ ਕਿੱਦਾਂ ਦੇ ਹੈਜ਼ਰਡਸ ਕ੍ਰੀਏਟ ਕਰ ਸਕਦੀ ਹੈ ਇਲੈਕਟ੍ਰਿਸਿਟੀ ਦੇ ਨਾਲ, ਜਿਹੜਾ ਤੁਸੀਂ ਮੈਸੇਜ ਦੇਣਾ ਚਾਹੁੰਦੇ ਹੋ ਪਬਲਿਕ ਨੂੰ ਕਿ ਜੀ ਕਿਤੇ ਵੀ, not only these events, ਕਿਤੇ ਵੀ ਕਿਸੇ ਪਬਲਿਕ ਇਵੈਂਟ 'ਚ ਜਾਓ ਜਿੱਥੇ ਉਹ ਫਾਲਟੀ ਜਾਂ ਇਵੈਂਟਸ ਦੇ ਹੈਜ਼ਰਡ ਦੇ ਨਾਲ ਕਨੈਕਟਡ ਹੋ ਕੇ ਜਾਂ ਐਕਸੀਡੈਂਟਲੀ ਉੱਥੇ ਆਪਣੇ ਆਪ ਨੂੰ ਹਾਰਮ ਜਾਂ ਦੂਜੇ ਨੂੰ ਹਾਰਮ ਕਰ ਸਕਦੇ ਨੇ?
ਇਹੀ ਮੈਸੇਜ ਹੈ ਕਿ ਜੇ ਤੁਹਾਨੂੰ ਕਿਸੇ ਚੀਜ਼ ਬਾਰੇ ਨਹੀਂ ਪਤਾ ਤੇ ਉਹਦੇ ਚ ਨਾ ਪਾਓ ਤੇ let let it be you know leave it for the experts to deal with it and just move away from you know in a safe, safe zone so you don't get any harm. Leave the expert to deal with it.
ਜੇ ਕੁਝ ਵੀ ਕੋਈ ਕਿਸੇ ਨੂੰ ਪਤਾ ਲੱਗਦਾ ਤੇ ਸਾਨੂੰ ਦੱਸਿਆ ਜਾਵੇ। ਸਾਡੇ ਨੰਬਰ ਹਰ ਥਾਂ ਤੇ ਲੱਗੇ ਹੋਏ ਨੇ, ਬੈਨਰ ਵੀ ਲੱਗੇ ਹੋਏ ਨੇ ਸਾਰੇ ਥਾਵਾਂ ਤੇ, ਸਾਨੂੰ ਇਨਫੋਰਮ ਕੀਤਾ ਜਾਵੇ।
ਕਈ ਵਾਰੀ ਨੰਬਰ ਨਹੀਂ ਮਿਲਦਾ ਤਾਂ ਟੌਰ ਵਾਲੀਆਂ ਟੋਪੀਆਂ ਦੇਖ ਲੈਣੀਆਂ ਨੇ। ਜਿਸ ਦੇ ਸਿਰ ਤੇ ਟੌਰ ਦੀ ਟੋਪੀ ਲੈਤੀ ਹੋਵੇ, ਇਹਦਾ ਮਤਲਬ ਉਹ ਟੌਰ ਨਾਲ ਬਿਜਲੀ ਨੂੰ ਮੈਨੇਜ ਕਰਨ ਲੱਗੇ ਹੋਏ ਨੇ। ਠੀਕ ਹੈ ਜੀ, ਸਤਿ ਸ਼੍ਰੀ ਅਕਾਲ।